ਚਲੋ ਵੇਖ ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵਾਲੀਆਂ ਵਾ ਤੇ ਦੋ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ
ਤੇ ਅੱਜ ਫਿਰ ਚਾਰ ਗਾਵਾਂ ਨਾ, ਦੋ ਬੱਚੇ ਵਾਲੀਆਂ ਤੇ ਦੋ ਬੱਚੇ ਤੋਂ ਬਿਨਾਂ।
ਹਾਂਜੀ।
ਠੀਕ ਹੈ। ਤੇ ਸ਼ੁਰੂਆਤ ਫਿਰ ਆਹੀ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਕਰ ਲਓ।
ਕਿੰਨਾ ਚਿਰ ਹੋਇਆ ਇਹਨੇ ਸੂਈ ਨੂੰ?
ਹਾਂ, ਸੂਈ ਨੂੰ ਕੋਈ ਮਹੀਨੇ ਤੋਂ ਵੱਧ ਹੀ ਟਾਈਮ ਹੋ ਗਿਆ ਨਾ ਬਾਈ।
ਮਗਰ ਕੀ ਜੇ?
ਅੱਛਾ, ਐਵੇਂ ਕਹੀਏ ਦਸ ਦਿਨ ਹੋ ਗਏ, ਵੀਹ ਦਿਨ, ਮਹੀਨੇ ਤੋਂ ਬਾਹਰ ਹੀ ਹੋਣਾ ਟਾਈਮ।
ਮਗਰ ਬੱਚਾ ਮਹੀਨੇ ਤੋਂ ਬਾਹਰ ਹੀ ਆ ਜਿਹੜਾ, ਆਪਣੀ ਸਮਝ ਨਾਲ ਲਾ ਲਾ ਕਿ।
ਹਾਂ, ਪੱਠੇ ਖਾਂਦਾ ਆ।
ਤੇ
ਬੱਚਾ ਛੱਡੋ ਭਾਵੇਂ ਨਾ ਛੱਡੋ, ਉਹਦਾ ਬੱਚੇ ਤੋਂ ਬਿਨਾਂ ਹੀ ਉਹ ਚੋਂਦੇ ਆ ਕੋਈ ਇਦਾਂ ਪਏ ਥੱਲੇ ਭਾਵੇਂ।
ਠੀਕ ਆ,
ਸੀਲ ਬੜੀ ਇਦਾਂ ਹੀ, ਉਹਦੇ ਬੱਚਾ ਨਹੀਂ ਛੱਡਦੇ ਉਹਦਾ ਥੱਲੇ ਉਹ।
ਠੀਕ ਆ।
ਹਾਂ, ਉਹਨੇ ਦੰਦੀਆਂ ਵੜਦਾ, ਉਹਨਾਂ ਵਿੱਚ ਐ ਨਹੀਂ ਥੱਲੇ ਛੱਡਣਾ।
ਤੇ ਆ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ। ਤੇ ਦੁੱਧ ਕਿੰਨਾ ਇਹਦੇ ਕੋਲ ਪੱਕਾ?
ਦੁੱਧ ਭਾਜੀ ਗਿਆਰਾਂ ਕਿਲੋ ਹੋਊਗਾ, ਪਰ ਦਸ ਕਿਲੋ ਠੰਡਾ ਕਰਕੇ ਕੋਈ ਜਿੱਦਾਂ ਮਰਜ਼ੀ ਮਿਲਦਾ ਰਵੇ, ਭਾਵੇਂ ਜਿੱਦਾਂ ਮਰਜ਼ੀ ਐ ਆਪਣੇ ਘਰ ਖੜ ਕੇ ਮਿਣੇ, ਭਾਵੇਂ ਇੱਥੇ ਮਿਣ ਕੇ ਲੈ ਜੇ ਕੋਈ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਜਿਹੜਾ ਭਾਈ ਲੀਟਰ ਨਾਲ ਮਿਲ ਲੈਣਾ, ਆਪਾਂ ਗੱਲਾਂ ਵਾਲਾ ਲੀਟਰ ਵਾਲਾ।
ਖੋਲੋ ਫਿਰ ਤੋਰ ਦਈਏ।
ਚੋਣ ਭਾਜੀ ਗਲਤ ਹੋਵੇ, ਭੂਰ ਛੱਟਾ ਹੋਵੇ, ਥਣ ਘਾਟ ਵੱਧ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਫੁੱਲ। ਕੋਈ ਥਣ ਘਾਟ ਵੱਧ, ਭੂਰ ਛੱਟਾ ਮਾਰੇ ਕੋਈ, ਬੱਚਾ ਭਾਵੇਂ ਛੱਡੋ ਤੇ ਭਾਵੇਂ ਨਾ ਛੱਡੋ, ਪਰ ਉਹ ਨਹੀਂ ਥੱਲੇ ਛੱਡਦੇ।
ਠੀਕ ਆ, ਠੀਕ ਆ,
ਦੱਸਿਆ ਚੰਗਾ ਤਾਂ ਮੁੜ ਕੇ ਫਿਰ ਉਹ ਥੱਲੇ ਨਹੀਂ ਨਾ ਛੱਡਣ ਲਿਆ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ
ਮੁੱਲ ਦੇ ਦਈਏ ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ ਵੱਧ ਨਹੀਂ ਆ ਥੋੜੀ ਜੀ?
ਚਲੋ ਘੱਟ ਕਰ ਦਈਏ। ਵੱਛੀ ਭਾਈ ਚੰਗੀ ਆ, ਦੰਦਾਂ ਦੀ ਵੱਛੀ ਆ, ਚੋਗੀ ਫਿੱਕੀ ਹੋਈ ਆ।
ਜਾਇਜ਼ ਜੀ। ਆ ਚਲੋ ਸੋਹਣੇ ਰੰਗ ਰੂਪ ਦੀ ਆ ਉਸ ਤਰ੍ਹਾਂ।
ਥਣ ਥਣ ਵੀ ਚੰਗਾ ਵਾ, ਦੁੱਧ ਵੀ ਥੱਲੇ ਹੈਗਾ ਵਾ, ਇਹ ਕਿਹੜੀ ਮਤਲਬ ਉਦਾਂ ਹੀ ਆ।
ਚਲੋ ਜਾਇਜ਼ ਜੀ ਕਰੀਏ, ਇੱਕੋ ਗੱਲ ਕਰੀਏ,
ਦੇ ਦਈਏ ਭਾਈ ਫਿਰ ਤੀਹ ਹਜ਼ਾਰ ਦੇ ਦਈਏ।
ਤੀਹ ਹਜ਼ਾਰ ਦੀ।
ਹਾਂ, ਬਾਕੀ ਮੋਲ ਉਨੱਤੀ ਹਜ਼ਾਰ ਦੀ ਭਾਈ ਹਾਂ ਨਾ ਵੱਛੀ ਦੇਵਾਂਗੇ, ਪਰ ਚੋਣ ਗਲਤ ਹੋਵੇ, ਕੋਈ ਭੂਰ ਛੱਟਾ ਮਾਰੇ, ਥਣ ਘਾਟ ਵੱਧ, ਉਹ ਆਪਣੀ ਗਰੰਟੀ ਫੁੱਲ।
ਚਲੋ ਬਾਕੀ ਕੋਈ ਫੋਨ ਲਾਵੇ ਨਾ, ਕੋਈ ਫੋਨ ਲਾਵੇ ਇੱਕ ਵਾਰੀ।
ਦੁੱਧ ਵੀ ਦਸ ਕਿਲੋ ਨਾ ਹੋਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਤੇ ਹੁਣ ਇੱਕ ਆ ਕਾਫੀ ਵੱਡੇ ਕੱਦ ਵਾਲੀ ਗਾਂ ਵਾ ਜਿਹੜੀ, ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਚੰਗਾ ਦੂਰ ਦੂਰ ਜਿਹੜਾ ਥਣ ਇਹਦਾ ਵੀ ਆਹ ਦੇਖ ਸਕਦੇ ਜੀ।
ਹਾਂਜੀ।
ਦੱਸ ਦਈਏ ਵੀਰ ਜੀ ਇਹਦੇ ਬਾਰੇ ਵੀ।
ਇਹ ਭਾਈ ਜਿਹੜੇ ਵੀਰ ਕੋ ਆਈ ਹੈ ਨਾ, ਹੁਣ ਦੁੱਧ ਕੋਲ ਵੀ ਅੱਠਾਂ ਤੋਂ ਬਾਹਰ, ਹੁਣ ਵੀ ਨੌ ਦੇ ਅੱਠ ਦੇ ਲੱਗ ਜਾ ਕੇ ਦੁੱਧ ਆ।
ਹਾਂਜੀ
ਪਰ ਜੇ ਕੋਈ ਲੈ ਜੂ, ਦੋ ਚਾਰ ਦਿਨ ਸਾਂਭ ਕੇ ਨਾ, ਵੀਰਾਂ ਦਾ ਫੇਰ ਫੋਨ ਲਾਵੇ ਦੁੱਧ ਕਿੰਨਾ, ਦੁੱਧ ਚੌਦਾਂ ਪੰਦਰਾਂ ਕਿਲੋ ਕਰੂਗੀ।
ਠੀਕ ਹੈ। ਹੁਣ ਕਿੰਨਾ ਹੈ?
ਹੁਣ ਦੁੱਧ ਕੋਈ ਨੌ ਕਿਲੋ ਤੋਂ ਅੱਠ ਕਿਲੋ ਕਰਕੇ ਦਵਾਂਗੇ ਜਾਂ ਲੀਟਰ ਮਾਰ ਕੇ।
ਠੀਕ ਹੈ। ਬਾਕੀ ਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਗਾਂ ਇਹਨੂੰ ਪੌਣੇ ਦੋ ਮਹੀਨੇ ਬਣੀ ਨੂੰ ਹੋਏ, ਉਹਦੀ ਗਰੰਟੀ ਨਹੀਂ ਕੋਈ ਮੇਰੇ ਨਾਲ।
ਬਾਕੀ ਪੂਰੀ ਜਵਾਨ ਆ ਜਿਹੜੀ, ਪਰ ਸਰੀਰੋਂ ਥੋੜੀ ਜਿਹੀ ਸਾਂਭੀ ਘੱਟ ਆ।
ਵੱਡੀ ਭਾਜੀ ਗਾਂ ਫਿਰ ਤੀਹ ਬੱਤੀ ਕਿਲੋ ਵਾਲੀ ਗਾਂ ਜੇ।
ਤੇ ਥਣ ਥਣ ਪੂਰੇ ਜੇ?
ਇੱਕ ਥਾਂ 'ਚ ਦੋ ਤਿੰਨਾਂ ਧਾਰਾਂ ਦਾ ਫਰਕ ਹੈ ਮਗਲੇ ਜੀ, ਦੋ ਤਿੰਨਾਂ ਧਾਰਾਂ, ਜ਼ਿਆਦਾ ਨਹੀਂ, ਉਹਦਾ ਪਤਾ ਨਹੀਂ ਲੱਗਦਾ, ਪਰ ਆਪਾਂ ਦੱਸ ਦੇਣਾ ਦੋ ਚੌ ਧਾਰਾਂ ਦਾ,
ਅੱਛਾ ਠੀਕ ਹੈ। ਪਿਛਲੇ ਇੱਕ ਥਣ ਚ ਧਾਰਾਂ ਦਾ ਫਰਕ ਜਿਹੜਾ ਕਹਿੰਦੇ ਹੈਗਾ ਵਾ।
ਦੋ ਚੌ ਧਾਰਾਂ ਦਾ ਭਾਜੀ।
ਠੀਕ ਹੈ ਜੀ।
ਆ ਇਹ ਨਹੀਂ ਕੋਈ ਜ਼ਿਆਦਾ ਆ।
ਉਹ ਤੋਕੜ ਕਰਕੇ ਤੁਹਾਨੂੰ ਮੈਂ ਵੱਡੀਆਂ ਗਾਵਾਂ ਘੱਟ ਜਾਂਦੇ, ਫਿਰ ਸੱਜਣ ਦਾ ਫਿਰ
ਆਹੋ, ਕਈ ਵਾਰੀ ਤੋਕੜਾਂ ਦਾ ਫਰਕ ਪੈ ਜਾਂਦਾ ਅਕਸਰ ਹੀ।
ਬਾਕੀ ਉਹ ਤਾਂ ਬਰਾਬਰ ਹੀ ਚਵਾ ਦਾਂਗੇ ਅਸੀਂ ਉਹਦਾ, ਜੇ ਕਹੀਏ ਦੋ ਚਾਰ ਤਾਂ ਧਾਰਾਂ ਖਿੱਚ ਕੇ ਮਾਰਦੀ ਨਾ ਪਰਲੇ ਥਾਂ ਚੋਂ, ਫਿਰ ਮੈਂ ਬਰਾਬਰ ਹੀ ਚਵਾ ਦਈਏ।
ਹਾਂਜੀ। ਤੇ ਬਾਕੀ ਮਿਲਕ ਮੇਨ ਵੀ ਇਹਦੀ ਚੰਗੀ ਲੱਗੀ। ਇਹ ਆ ਵੀ ਖੜੇ ਕੋਈ ਇਹਨੂੰ ਸਾਂਭ ਵਾਲਾ ਤੇ ਫੇਰ ਹੀ ਜਿਹੜਾ ਵਾ ਇਹਦਾ ਵਾਧਾ ਖੜਨ ਵਾ।
ਆਹ ਵੇਖੋ ਏਦਾਂ ਹੀ ਕੋਈ ਵੰਗੇ ਤੋਂ ਬਿਨਾਂ ਹੀ ਮਿਲਦੀ ਜੇ, ਇਹ ਵੀ ਵੰਗੇ ਤੋਂ ਬਿਨਾਂ ਇਹ ਵੀ।
ਠੀਕ ਆ। ਹਾਂ, ਦੇਖ ਸਕਦੇ ਹਵਾਨੇ ਦੇ ਲਾਗੇ ਤੇ। ਤੇ ਇਹਦਾ ਕੋ ਇਹਦਾ ਮੁੱਲ ਫਿਰ
ਇਹਦਾ ਭਾਈ ਦੇ ਦਈਏ ਸਤਾਰਾਂ ਦੀ ਦੇ ਦਈਏ।
ਸਤਾਰਾਂ ਹਜ਼ਾਰ ਦੀ ਕਿ ਛੋਟ ਛਾਟ ਵਿੱਚੋਂ ਕਰ ਦਈਏ ਹੋਰ?
ਹਾਂ ਭਾਈ ਸੋਲਾਂ ਹਜ਼ਾਰ ਦੀ ਹਾਂ ਨਾ ਦੇਵਾਂਗੇ। ਦੁੱਧ ਮੇਰੇ ਕੋਲ ਅੱਠ ਕਿਲੋ ਤੇ ਜੇ ਕੋਈ ਦੋ ਚਾਰ ਦਿਨ ਵੰਡ ਹਰਿਆ ਚੰਗਾ ਪਾਤਾ, ਦੁੱਧ ਚੌਦਾਂ ਪੰਦਰਾਂ ਕਿਲੋ ਘਰ ਵਾਲਿਆਂ ਦੇ ਕਰੂਗੀ।
ਜੈਸ ਨੋ ਹੀ ਆ। ਹਾਂਜੀ, ਠੀਕ ਹੈ ਜੀ।
ਤੁਹਾਨੂੰ ਪਤਾ ਗਾਂ ਵੱਡੀ ਨੇ ਕਰਨਾ ਹੀ ਯਾਦ ਕਰਦੇ ਕਿਹੜੀ ਆਮ ਆ।
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ,
ਉਹ ਬਾਲਟੀ ਚ। ਹਾਂਜੀ, ਇਹਦਾ ਆਜ ਬੱਚਾ
ਇਹ ਸੂਈ ਹੈ ਇਹ ਵੀ? ਆਹ ਬੱਚਾ ਜੀ ਇਹਦਾ,
ਅਸੂ ਇਹਨਾਂ ਨੇ ਕੋਈ ਸੱਤ ਅੱਠ ਦਿਨ ਹੋ ਗਏ ਅੱਜ।
ਸੱਤ ਅੱਠ ਦਿਨ ਹੋ ਗਏ ਆ।
ਹਾਂ, ਦੁੱਧ ਭਾਈ ਸੱਤ ਕਿਲੋ ਕੰਡੇ ਦਾ ਦੁੱਧ,
ਦੁੱਧ ਕਿੰਨਾ ਇਹਦੇ ਕੋਲ ਪੱਕਾ? ਤੋਰੋ ਫਿਰ ਇੱਕ ਵਾਰੀ ਨਾ, ਥੋੜਾ ਡਰਦੀ ਡਰਦੀ ਜੀ ਆ।
ਬੱਚੇ ਦਾ ਬੜਾ ਕਰਦੀ ਨਾ ਹੋਵੇ। ਉਹ ਬਾਲਟੀ ਤੋਂ ਲਈ ਸੂਈ ਨੂੰ ਸੱਤ ਅੱਠ ਦਿਨ ਮੈਲਾ ਮੂਲਾ ਮਾਰੂ, ਚਲੋ ਜ਼ਿਆਦਾ ਨਹੀਂ ਹੈ, ਅੱਠ ਨੌ ਕਿਲੋ ਚਵਾਈ ਜਾਊਗੀ।
ਠੀਕ ਹੈ,
ਇਹ ਮੜੀ ਧਾਰਾ ਬਣਾ ਦਈਏ।
ਠੀਕ ਹੈ। ਆਹ ਠੰਡੀ ਧੀਰੀ ਦਾ ਪਤਾ ਲੱਗ ਜਾਂਦਾ ਵਾ।
ਹਾਂ,
ਤੇ ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਦਾ। ਮਗਰ ਕੀ ਆ ਇਹਦੇ?
ਉਹ ਅੱਛਾ ਜੀ, ਤਾਂ ਬੰਗਾ ਪਾਉਣ ਨੂੰ।
ਆਹ ਦੇਖ ਸਕਦੇ ਇਸ ਤਰ੍ਹਾਂ ਚੋਣ ਲੱਗਿਆ ਰੱਸੀ ਜਿਹੜੀ ਪਾ ਲੈਣੀ ਆ।
ਹਾਂ, ਇਦਾਂ ਭਾਈ ਕੋਈ ਸੀਲ ਆ, ਲੱਤ ਲੁੱਤ ਨਹੀਂ ਮਾਰਦੀ, ਕੋਈ ਹਿਲਦੀ ਬਣਾ ਗਈ ਆ।
ਠੀਕ ਆ,
ਹਾਂਜੀ ਤੇਰੀ
ਠੀਕ ਆ। ਦਿਖਾ ਦੋ ਚਵਾ ਫਿਰ ਵੀਰ ਜੀ ਇਹਦਾ, ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦੋ। ਬਾਕੀ ਇਹ ਵੀ ਹੈਗੀ ਠੰਡੀ ਧੀਰੀ ਆ ਉਤਰਾ, ਤੇ ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਭਾਈ ਹੁਣ ਸੱਤ ਕਿਲੋ ਦੁੱਧ ਹੋ ਗਏ ਕੋਲ।
ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ?
ਇਹ ਨਹੀਂ ਲੱਤਾਂ ਮਾਰਨ ਵਾਲੀਆਂ, ਵੇਖ ਲਓ ਇਦਾਂ ਮੈਂ ਬਾਲਟੀ ਥੱਲੇ ਪਈ ਇਹਨੂੰ ਕੋਈ ਲੱਤ ਲੁੱਤ ਮਾਰਨ ਵਾਲੀ ਨਹੀਂ ਹੈਗੀ।
ਠੀਕ ਆ, ਠੀਕ ਆ।
ਹਾਂ, ਬਾਕੀ ਇਦਾਂ ਬਾਲਟੀ ਪਈ। ਮੈਂ ਕਿਹਾ ਕਈ ਵੀਰ ਮੁੜ ਕੇ ਕਹਿੰਦੇ ਗਰਮੀਆਂ ਠੰਡੀ, ਸਾਡੇ ਘਰ ਵੇਖ ਲਓ ਐ ਸੀਲ ਜੇ, ਕਿਸੇ ਹਿਲਦੀ ਨਹੀਂ ਜੇ।
ਹਾਂਜੀ ਹਾਂਜੀ।
ਹਾਂ,
ਤੇ ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ?
ਇਹ ਭਾਈ ਹਾਂ ਨਾ ਆਪਾਂ ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ ਦੀ।
ਹਾਂ, ਮੁੱਲ ਭਾਈ ਵੀਹ ਮੰਗੀਏ, ਇੱਕੀ ਮੰਗੀਏ, ਅਠਾਰਾਂ ਹਜ਼ਾਰ ਦੇ ਦਾਂਗੇ।
ਤੇ ਬਾਲਟੀ ਚੁੱਕਣੀ ਨਹੀਂ ਥੱਲਿਓਂ?
ਬਾਲਟੀ ਰਹਿੰਦੀ ਪਈ ਤਾਂ ਭਾਵੇਂ ਕੋਈ ਆਣ ਕੇ ਚੁੱਕ ਲੂ ਜਿਹਨੇ ਖੜਨੀ ਆ, ਨਾ ਚੋਲੂਗਾ
ਅੱਛਾ, ਇਹ ਆ ਕਿ ਹਿਲਦੀ ਜੁਲਦੀ ਨਹੀਂ ਮਾਸਾ ਵੀ।
ਨਾ ਸੀਲ ਹੈ ਭਾਈ। ਹੁਣ ਵੇਖ ਲਓ ਆਪਾਂ ਬਾਲਟੀ ਪਿੱਛੇ ਵੰਗੇ ਦਾ ਆਪਾਂ ਵੇਖ ਲਓ ਸਾਰੀ ਗੱਲਾਂ।
ਹਾਂਜੀ ਹਾਂਜੀ।
ਹਾਂ, ਲਾ ਕੇ ਫਿਰ ਕੈਮਰਾ ਮਾਰ ਦੋ, ਹੁਣ ਵੇਖੋ ਸਮਾਨ ਗਾਈ ਨਹੀਂ ਮਾਰਿਆ ਕਿੱਡਾ ਵਧੀਆ ਜੀ।
ਠੀਕ ਹੈ, ਠੀਕ ਆ।
ਹਾਂ, ਚਲਾ ਜਾਓ ਬਾਹਰ।
ਤੇ ਕਿੰਨੇ ਦੀ ਜੱਸ ਨੂੰ ਆਏ ਫਿਰ?
ਅਠਾਰਾਂ ਹਜ਼ਾਰ ਦੀ, ਸਤਾਰਾਂ ਹਜ਼ਾਰ ਦੀ ਭਾਈ ਹਾਂ ਨਾ ਹੀ ਦਵਾਂਗੇ ਬੱਚੀ। ਦੁੱਧ ਸੱਤ ਕਿਲੋ, ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੋਇਆ ਜੀ।
ਅੱਛਾ, ਠੀਕ ਆ, ਠੀਕ ਆ।
ਹਾਂ,
ਤੇ ਹੁਣ ਇੱਕ ਜਿਹੜੀ ਆ ਰਹਿ ਗਈ ਆ।
ਇਹਦੇ ਕੋਲ ਦੁੱਧ ਕਿੰਨਾ ਹੈ?
ਇੱਕ ਭਾਈ ਦੁੱਧ ਹੋਊਗਾ ਛੇ ਕਿਲੋ ਹੋਊਗਾ, ਰਾਤ ਦੇ ਨੇ ਪੱਠੇ ਨਹੀਂ ਖਾਦੇ, ਡਿੰਗੀ ਗਈ ਸਾਡੇ ਕੋਲੇ। ਹੁਣ ਦੁੱਧ ਆਪਾਂ ਇਹਦੇ ਕੋਲ ਪੰਜ ਸਾਢੇ ਪੰਜ ਕਿਲੋ ਗਰੰਟੀ ਦੇਵਾਂਗੇ।
ਠੀਕ ਹੈ,
ਥਾਣ ਕੋਈ ਅਗਲੇ ਨਾਲ ਅਗਲਾ ਤੇ ਮਗਲੇ ਨਾਲ ਮਗਲਾ, ਭੂਰ ਛੱਟਾ ਘਾੜ ਵੱਲ ਫੁੱਲ ਗਰੰਟੀ ਹੈ।
ਹੈਗਾ ਪੰਜ ਕਿੱਲੋ ਪੱਕਾ ਦੁੱਧ।
ਪੰਜਾਂ ਤੋਂ ਭਾਜੀ ਬਾਹਰ ਦੁੱਧ ਲੀਟਰ ਮਾਰ ਕੇ।
ਤੋਰ ਦੋ ਫਿਰ ਇਹਨਾਂ ਨੂੰ।
ਦੂਜਾ ਨੰਬਰ ਇਹਨੂੰ ਬਣੀ ਨੂੰ ਢਾਈ ਪੌਣੇ ਤਿੰਨ ਮਹੀਨੇ ਹੋਏ ਜੇ, ਚੈੱਕ ਨਹੀਂ ਹੋਈ ਜੇ, ਚੈੱਕ ਨਹੀਂ ਕਰਾਈ।
ਅੱਛਾ,
ਸਾਡੇ ਕੋਲ ਟਾਈਮ ਤੋਂ ਨਹੀਂ ਲੱਗਦਾ ਇਹਨਾਂ, ਹੁਣ ਕੀ ਕਰੇ ਬੰਦਾ।
ਚੈੱਕ ਪਾਸ ਨਹੀਂ ਹੈ ਜਿਹੜੀ।
ਇਹ ਅੱਜ ਸਵੇਰੇ ਆਈ ਏ।
ਠੀਕ ਹੈ,
ਹਾਂ, ਉਹ ਨਿਕਲ ਆਵੇ ਕਿਸੇ ਕੰਮ ਨਿਕਲ ਆਵੇ, ਆਪਾਂ ਚੈੱਕ ਨਹੀਂ ਕਰਾਈਏ।
ਗਾਂ ਦੇ ਵੀ ਚਲੋ ਵੱਡੇ ਆ, ਚੰਗੇ ਕੱਦ ਕਾਠ ਵਾਲੀ ਆ,
ਵੱਡੀ ਭਾਜੀ ਪੂਰੀ ਗਾਂ ਦੇ।
ਤੇ ਸਾਂਭੀ ਥੋੜੀ ਇਹ ਵੀ ਘੱਟ ਹੀ ਆ ਕਿਸੇ ਨੂੰ,
ਬਾਕੀ ਇਹ ਵੀ ਆਖੋ ਇੱਧਰ ਲਿਆਓ, ਇਹ ਵੀ ਨਹੀਂ ਕੋਈ ਲੱਤਾਂ ਮਾਰਦੀਆਂ ਵਾ, ਸੀਲ ਆ, ਜਿੱਦਾਂ ਮਰਜ਼ੀ ਪੈ ਜਾਓ। ਇਹ ਨਹੀਂ ਸਾਹੀਵਾਲ ਦੀ ਤੇ ਗਰਮ ਹੋਊਗੀ ਸੰਘਣਾ।
ਤੇ ਇਹਦਾ ਵੀ ਦੁੱਧ ਸੰਘਣਾ ਹੋਣਾ ਵਾ। ਇਹ ਹੈ ਕਿ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ ਜਿਹੜਾ ਹਨਾ।
ਹਾਂਜੀ ਵਧੀਆ ਭਾਈ, ਵੰਡ ਵੁੰਡ ਪਾਵਾਂਗੇ ਦੁੱਧ ਨੇ ਛੇ ਸੱਤ ਸੱਤ ਅੱਠ ਕਿਲੋ ਕਰਨਾ ਰਮਾਨ ਨਹੀਂ।
ਠੀਕ ਆ, ਚਲੋ ਲੈ ਜਾ ਫਿਰ ਇੱਕ ਵਾਰੀ। ਤੇ ਇਹਦਾ ਮੁੱਲ ਫਿਰ
ਇਹ ਭਾਈ ਦੇ ਦਾਂਗੇ ਸਾਢੇ ਤੇਰਾਂ ਹਜ਼ਾਰ ਦੀ।
ਸਾਢੇ ਤੇਰਾਂ ਹਜ਼ਾਰ ਜੀ,
ਹਾਂ ਭਾਈ ਗਾਂ ਵੱਡੀ ਆ, ਕੋਈ ਦੰਦ ਨਹੀਂ, ਕੋਈ ਭੂਰ ਛੱਟਾ ਨਹੀਂ, ਥਾਣਾ ਹੈ ਓਕੇ, ਅਗਲੇ ਨਾਲ ਅਗਲਾ ਮਗਲੇ ਨਾਲ ਮਗਲਾ।
ਤੇ ਵਿੱਚੋਂ ਕਰਨਾ ਕੋਈ ਮਾਨਤਾਨ?
ਤੇਰਾਂ ਹਜ਼ਾਰ ਭਾਈ, ਬਾਰਾਂ ਹਜ਼ਾਰ ਦੀ ਹਾਂ ਨਹੀਂ ਦੇਵਾਂਗੇ, ਪੂਰੇ ਬਾਰਾਂ ਦੇ ਦਾਂਗੇ।
ਠੀਕ ਆ, ਤੇ ਠੀਕ ਹੈ ਵੀਰ ਜੀ।
ਹਾਂਜੀ
ਬਾਕੀ ਜੋ ਵੀ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜ।
ਭਾਈ ਗਾਈਆਂ ਵਾ, ਤੁਹਾਨੂੰ ਪਤਾ ਗਰਮੀ ਗੁਰਮੀ ਆ, ਆਪਣੀ ਵੇਖ ਚਾ ਕੇ ਖੜਿਆ ਕਰਨ, ਗਰਮੀ ਤੁਹਾਨੂੰ ਪਤਾ ਸਾਡੀਆਂ ਜਿਹੜੀ ਘਰ ਦੀਆਂ, ਮੰਨ ਲਓ ਅੱਜ ਅਸੀਂ ਲਿਆਂਦੀਆਂ, ਹੁਣ ਗਾਂਹ ਵਿਕ ਜਾਣੀਆਂ ਵਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂ।